ਇਹ ਹਨ ਸਾਡੇ ਚੌਧਰੀ ਜੀ। ਇਹ ਆਪਣੇ ਪਸ਼ੂਆਂ ਨੂੰ ਬਹੁਤ ਪਿਆਰ ਕਰਦੇ ਹਨ ਅਤੇ ਇਹਨਾਂ ਦਾ ਪਿਆਰ ਦਿਖਾਉਣ ਦਾ ਤਰੀਕਾ ਕੁਝ ਅਜਿਹਾ ਹੈ ਜਿਸ ਨਾਲ ਇਹਨਾਂ ਦੇ ਸਾਰੇ ਪਸ਼ੂ ਹਮੇਸ਼ਾ ਖੁਸ਼ ਰਹਿੰਦੇ ਹਨ। ਮੈਂ ਕੁਝ ਸਾਲ ਪਹਿਲਾਂ ਦੋ ਮੱਝਾਂ ਨਾਲ ਸ਼ੁਰੂਆਤ ਕੀਤੀ ਸੀ ਅਤੇ ਅੱਜ ਮੇਰੇ ਕੋਲ ਹੈ ਇੱਕ ਸਫਲ ਡੇਅਰੀ ਕਾਰੋਬਾਰ। ਆਪਣੇ ਪਸ਼ੂਆਂ ਦੇ ਲਈ ਸਹੀ ਅਤੇ ਵਧੀਆ ਗੁਣਵੱਤਾ ਦਾ ਚਾਰਾ ਚੁਣਨ ਨਾਲ ਮੈਨੂੰ ਮਿਲਿਆ ਹੈ ਤਰੱਕੀ ਦਾ ਨਵਾਂ ਰਾਹ, ਕਿਉਂਕਿ ਜੰਬੋ ਸੁਪਰ ਦਾ ਚਾਰਾ ਹੈ ਰਸਦਾਰ, ਪੌਸ਼ਟਿਕ ਅਤੇ ਦਮਦਾਰ, ਜਿਸ ਨੂੰ ਮੇਰੇ ਪਸ਼ੂ ਬੜੇ ਹੀ ਚਾਅ ਨਾਲ ਖਾਂਦੇ ਹਨ ਅਤੇ ਸਿਹਤਮੰਦ ਅਤੇ ਤੰਦਰੁਸਤ ਰਹਿੰਦੇ ਹਨ। ਮੇਰਾ ਤਾਂ ਦੇਸ਼ ਦੇ ਸਾਰੇ ਕਿਸਾਨ ਭਰਾਵਾਂ ਨੂੰ ਇੱਕੋ ਹੀ ਸੁਨੇਹਾ ਹੈ, ਜੇਕਰ ਤੁਸੀਂ ਵੀ ਡੇਅਰੀ ਵਿਵਸਾਏ ਵਿੱਚ ਮੇਰੀ ਤਰ੍ਹਾਂ ਮੁਨਾਫਾ ਵਧਾਉਣਾ ਚਾਹੁੰਦੇ ਹੋ, ਆਪਣੇ ਸੁਪਨਿਆਂ ਨੂੰ ਸਾਕਾਰ ਕਰਨਾ ਚਾਹੁੰਦੇ ਹੋ, ਤਾਂ ਅੱਜ ਹੀ ਲਿਆਓ Forages Specialist Advanta ਦਾ ਜੰਬੋ ਸੁਪਰ। ਜੰਬੋ ਸੁਪਰ ਰਸਦਾਰ ਹੈ, ਦਮਦਾਰ ਹੈ ਅਤੇ ਜਿਸ ਦੀ ਜ਼ਬਰਦਸਤ ਪੈਦਾਵਾਰ ਹੈ।